ਤੁਸੀਂ ਵੀ ਇੰਗਲੈਂਡ ਜਾਣਾ ਚਾਹੁੰਦੇ ਹੋ, ਬਿਨਾਂ IELTS ਤੋਂ ਜਾਣਾ ਚਾਹੁੰਦੇ ਹੋ, ਸੱਤ ਅੱਠ ਸਾਲ ਦਾ ਗੈਪ ਪੈ ਚੁੱਕਾ ਹੈ ਤਾਂ ਵੀ ਇੰਗਲੈਂਡ ਜਾਣਾ ਚਾਹੁੰਦੇ ਹੋ, ਰਿਫਿਊਜ਼ਲਾਂ ਲੱਗੀਆਂ ਹੋਈਆਂ ਤਾਂ ਵੀ ਇੰਗਲੈਂਡ ਜਾਣਾ ਚਾਹੁੰਦੇ ਹੋ, ਆਫਰ ਲੈਟਰ ਲੈਣਾ ਚਾਹੁੰਦੇ ਹੋ ਅੱਧੇ ਘੰਟੇ ਦੇ ਵਿੱਚ, ਹੋਰ ਕਿਸੇ ਏਜੰਟ ਕੋਲ ਫਸ ਚੁੱਕੇ ਹੋ, ਤਿੰਨ ਤਿੰਨ ਚਾਰ ਚਾਰ ਮਹੀਨੇ ਤੋਂ ਆਫਰ ਲੈਟਰ ਨਹੀਂ ਆ ਰਹੀ, ਤੇ ਆਪਣੇ ਡਾਕੂਮੈਂਟ ਲੈ ਕੇ ਹੋਮ ਵੀਜ਼ਾ ਪਹੁੰਚੋ ਤੇ ਇਹਨਾਂ ਬੱਚਿਆਂ ਨੂੰ ਯੂਕੇ ਦੇ ਸਟੱਡੀ ਵੀਜ਼ਾ ਪਾਓ। ਬਹੁਤ ਬਹੁਤ।
ਰੈਕੋਰਡ ਲੇਬਲ ਲੱਗੇ ਆ ਲਾਈਨਾਂ 'ਚ, ਗੱਲ ਬਾਤ ਹੁੰਦੀ ਆ ਸੈਨਾ 'ਚ, ਯਾਰ ਡਾਈਵ ਕਰਦੇ ਆ ਫੇਮਾਂ 'ਚ, ਮੈਕ ਸਾਡੇ ਆਉਂਦੇ ਆ ਵੈਨਾਂ, ਪ੍ਰਾਈਵੇਟ ਕਰਦੇ ਆ ਬੋਰਡ, ਬੈਕਯਾਰਡ ਲੱਗੇ ਲੇਕ ਸ਼ੋਰ, ਹਾਊਸਫੁੱਲ ਵਿਕਦੇ ਆ ਸ਼ੋ, ਡਾਊਨਟਾਊਨ ਲੱਗੇ ਬਿਲਬੋਰਡ, ਬੈਕਡੋਰ ਖੜੀ ਕਾਲੀ ਗੋਸਟ, ਦੇਖ ਲੈ ਉਡਾਉਂਦੇ ਮੁੰਡੇ ਹੋਸ਼, ਬੈਰੀ ਉਹ ਬਣੇ ਅਪਟਾਊਨ ਮੇਡ, ਲਿੰਕਸ ਸਾਰੇ ਇੰਟਰਸਟੇਟ, ਕੋਲੈਬਸ ਮੇਰੀ ਕਰਦੇ ਆ।